ਸਰਦਾਰ ਵੱਲਭ ਭਾਈ ਪਟੇਲ ਦੀ ਜੈਯੰਤੀ ਨੂੰ ਸਮਰਪਿਤ ਜਿੱਥੇ ਵੱਖ-ਵੱਖ ਪ੍ਰੋਗਰਾਮ ਕਰਵਾਏ ਜਾ ਰਹੇ ਨੇ, ਉੱਥੇ ਹੀ ਅੱਜ ਜ਼ਿਲ੍ਹਾ ਸਾਂਝ ਕੇਂਦਰ ਪੁਲਿਸ ਇੰਚਾਰਜ ਦੀ ਅਗਵਾਈ ਹੇਠ ਸਾਂਝ ਕੇਂਦਰ ਬਿਆਸ, ਬਾਬਾ ਬਕਾਲਾ ਸਾਹਿਬ ਅਤੇ ਖਲਚੀਆਂ ਦੀ ਟੀਮ ਦੇ ਵੱਲੋਂ ਇੱਕ ਪ੍ਰੋਗਰਾਮ ਕਰਵਾਇਆ ਗਿਆ। ਦੱਸ ਦਈਏ ਕਿ ਜਿਸ ਦੇ ਵਿੱਚ ਸਕੂਲੀ ਬੱਚਿਆਂ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਸੁਨੇਹਾ ਦਿੰਦੇ ਹੋਏ ਇੱਕ ਸਾਈਕਲ ਰੈਲੀ ਕੱਢੀ ਗਈ। ਗੱਲਬਾਤ ਦੇ ਦੌਰਾਨ ਸਾਂਝ ਕੇਂਦਰ ਪੁਲਿਸ ਮੁਲਾਜ਼ਮ ਬਬਲਦੀਪ ਕੌਰ ਨੇ ਦੱਸਿਆ ਕਿ ਅੱਜ ਲਗਾਏ ਗਏ ਸੈਮੀਨਾਰ ਦੇ ਦੌਰਾਨ ਸਕੂਲੀ ਬੱਚਿਆਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨਾ ਯਕੀਨੀ ਬਣਾਉਣ ਦੇ ਲਈ ਜਾਗਰੂਕ ਕੀਤਾ ਗਿਆ ਹੈ। ਇਸ ਦੇ ਨਾਲ ਹੀ ਨਸ਼ਿਆਂ ਤੋਂ ਹੋਣ ਵਾਲੇ ਨੁਕਸਾਨ ਬਾਰੇ ਵੀ ਜਾਗਰੂਕ ਕੀਤਾ ਗਿਆ। ਉਹਨਾਂ ਕਿਹਾ ਕਿ ਬੱਚੇ ਦੇਸ਼ ਦਾ ਭਵਿੱਖ ਨੇ, ਜਿਨ੍ਹਾਂ ਦੀ ਜ਼ਿੰਦਗੀ ਨੂੰ ਮੁੜ ਤੋਂ ਹੀ ਸਵਾਰਨ ਦੀ ਜ਼ਰੂਰਤ ਹੈ। ਇਸ ਦੇ ਨਾਲ ਹੀ ਸਕੂਲ ਪ੍ਰਿੰਸੀਪਲ ਰਾਜੀਵ ਕਪੂਰ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਇੱਕ ਬੇਹੱਦ ਹੀ ਵਧੀਆ ਉਪਰਾਲਾ ਕੀਤਾ ਗਿਆ, ਜਿਸ ਦੇ ਨਾਲ ਬੱਚਿਆਂ ਨੂੰ ਅਜੋਕੇ ਸਮੇਂ ਦੇ ਵਿੱਚ ਕੀ ਚੰਗਾ ਹੈ ਅਤੇ ਕੀ ਬੁਰਾ ਹੈ, ਇਸ ਦੇ ਬਾਰੇ ਜਾਣਕਾਰੀ ਮਿਲ ਰਹੀ ਹੈ। ਉਹਨਾਂ ਦੱਸਿਆ ਕਿ ਅੱਜ ਸਾਂਝ ਕੇਂਦਰ ਸਟਾਫ ਦੇ ਵੱਲੋਂ ਤਰਤੀਬ ਦੇ ਨਾਲ ਬੱਚਿਆਂ ਨੂੰ ਵੱਖ-ਵੱਖ ਵਿਸ਼ਿਆਂ ਸੰਬੰਧੀ ਜਾਣਕਾਰੀ ਦਿੱਤੀ ਗਈ।
ਅਸੀਂ ਆਪਾਂ ਅ, ਜਿਵੇਂ ਗਵਰਨਮੈਂਟ ਸਕੂਲ ਦੇ ਵਿੱਚ ਰੈਲੀ ਕਰਵਾਈ ਸੀ, ਰੈਲੀ, ਸਾਈਕਲ ਰੈਲੀ, ਜਿਹਦੇ ਵਿੱਚ ਬੱਚਿਆਂ ਨੂੰ ਟ੍ਰੈਫਿਕ ਰੂਲਸ ਬਾਰੇ, then ਨਾਲ ਆਪਾਂ ਅ, ਨਸ਼ਿਆਂ ਦੇ ਰਿਗਾਰਡਿੰਗ ਆਪਾਂ ਬੱਚਿਆਂ ਨੂੰ ਮਤਲਬ ਜਾਗਰੂਕ ਕੀਤਾ ਗਿਆ ਵੀ ਸਕੂਲ 'ਚ ਜਿਵੇਂ ਬੱਚਿਆਂ ਨੂੰ ਪ੍ਰੇਰਿਤ ਕਰਦੇ ਆ। ਦੇਖੋ ਜੀ, ਅੱਜ ਦੀ ਜਨਰੇਸ਼ਨ, ਜੋ ਅੱਜ ਦੇ ਟਾਈਮ 'ਚ ਹੋ ਰਿਹਾ ਹੈ, ਇਸ ਦੀ ਜੜ ਤੋਂ ਹੀ ਜੇ ਆਪਾਂ ਇਹਨਾਂ ਨੂੰ ਪ੍ਰੇਰਿਤ ਕਰਾਂਗੇ ਕਿਉਂ ਹੀ ਬੱਚੇ ਜਿਹੜੇ ਆ ਉਹ ਸਟਰੋਂਗ ਹੋਣਗੇ। ਮਤਲਬ ਵੀ ਬੱਚਿਆਂ ਨੂੰ ਛੋਟੇ ਤੋਂ ਛੋਟੇ ਤੋਂ ਵੱਡੇ ਤੱਕ ਜਿਵੇਂ ਆ ਜਾਣੂ ਕਰਵਾਇਆ ਜਾਂਦਾ ਹੈ ਵੀ ਆਪਣੇ ਘਰ ਫੈਮਿਲੀ ਦਾ, ਜਿਵੇਂ ਲਾ ਲਓ ਬੱਚਿਆਂ ਤੋਂ, ਤੇ ਸਭ ਨੂੰ ਵੀ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ, ਠੀਕ ਹੈ। ਆਪਣੀ ਫੈਮਿਲੀ ਦੀ ਥੋੜੀ ਰਿਸਪੌਂਸਿਬਿਲਟੀ ਸਮਝੋ। ਆਉਣ ਵਾਲੇ ਸਮੇਂ 'ਚ ਤੁਹਾਨੂੰ, ਤੁਹਾਡੇ ਪੇਰੈਂਟਸ ਨੂੰ ਬਹੁਤ ਲੋੜ ਆ ਤੁਹਾਡੀ, ਮਤਲਬ, ਠੀਕ ਹੈ। ਤੇ ਦੇਖੋ ਜੀ, ਇੱਕ ਤਾਂ ਜਿਵੇਂ ਬੱਚੇ ਅਹ, ਛੋਟੇ ਬੱਚੇ ਜਿਨ੍ਹਾਂ ਤੋਂ ਲਾਇਸੈਂਸ ਵਗੈਰਾ ਨਹੀਂ ਹੁੰਦੇ, ਉਹ ਤ- ਤਿੰਨ ਜਾਣੇ ਜਿਵੇਂ ਬਾਈਕ ਵਗੈਰਾ ਚਲਾਉਂਦੇ ਆ, ਫਾਸਟ ਮਤਲਬ ਬਾਈਕ ਚਲਾਉਂਦੇ ਆ। ਸਕੂਲ ਦੇ ਵਿੱਚ ਚਲੋ ਬਾਈਕ ਵਗੈਰਾ ਮੈਨੂੰ ਨਹੀਂ ਲੱਗਦਾ ਵੀ ਅਲਾਉਡ ਹੋਣਗੇ, ਬਟ ਫਿਰ ਵੀ ਤਿੰਨ ਤਿੰਨ ਚਾਰ ਚਾਰ ਬੱਚੇ ਜਿਵੇਂ ਆ ਉਹ ਟ੍ਰਿਪਲਿੰਗ ਕਰਕੇ ਆਉਂਦੇ ਆ। ਸੋ ਇਸ ਕਰਕੇ ਬਹੁਤ ਨੁਕਸਾਨ ਹੁੰਦਾ ਹੈ। ਕਿਸੇ ਵੇਲੇ ਹਾਈਵੇ ਤੇ ਬਹੁਤ ਫਾਸਟ ਗੱਡੀਆਂ ਆਉਂਦੀਆਂ, ਉਹਦੇ ਕਰਕੇ ਬੱਚਿਆਂ ਦਾ ਨੁਕਸਾਨ ਹੁੰਦਾ ਹੈ। ਸੋ ਰੋਡ ਐਕਸੀਡੈਂਟ ਲਾ ਲਓ ਜਿਵੇਂ, ਇਸ ਪ੍ਰਤੀ ਮਤਲਬ ਵੀ ਟ੍ਰਿਪਲਿੰਗ ਨਹੀਂ ਕਰਨੀ ਚਾਹੀਦੀ। ਚਲੋ ਤੁਸੀਂ ਵੈਨ ਤੇ ਆਓ, ਅ, ਸਾਈਕਲ ਤੇ ਆਓ, ਜੇ ਬਾਈਕ ਤੇ ਵੀ ਆਣਾ ਤੇ ਟ੍ਰਿਪਲਿੰਗ ਨਹੀਂ ਕਰਨੀ। ਹਾਂਜੀ, ਵੀ ਅ, ਜਿਵੇਂ ਬੱਚੇ ਅੱਜ ਦੇ ਟਾਈਮ ਦੇ ਵਿੱਚ ਜਿਵੇਂ ਬੇਟੀਆਂ ਮੰਨਿਆ ਜਾਂਦਾ ਵੀ ਸੇਫ ਨਹੀਂ ਹੈਗੀ, ਜਿਵੇਂ ਵੀ ਇਕੱਲੀਆਂ ਆਉਣ ਜਾਣ ਦੇ ਵਿੱਚ ਸੇਫ ਨਹੀਂ ਆ। ਬਾਕੀ ਚਲੋ ਵੀ ਉਹ ਆਪਣੀ ਪੇਰੈਂਟਸ ਦੀ ਰਿਸਪੌਂਸਿਬਿਲਟੀ ਵੀ ਬੱਚਿਆਂ ਨੂੰ ਕਿਵੇਂ ਡਰੋਪ ਕਰਦੇ ਆ। ਵੀ ਚਲੋ ਰੋਡ ਦੇ ਉੱਪਰ ਅਗਰ ਕੋਈ ਅਣਪਛਾਤਾ ਵਿਅਕਤੀ, ਜਿਵੇਂ ਲਾ ਲਓ ਵੀ ਬੇਟੀਆਂ ਨੂੰ ਅਗਰ ਕੋਈ ਵੀ ਬੈਡ ਟੱਚ ਕਰਦਾ ਹੈ ਜਾਂ ਕਿਸੇ ਪ੍ਰਤੀ, ਸੋ ਉਹਨਾਂ ਨੂੰ ਥੋੜੇ ਆਪਾਂ ਵੀ ਜਾਣੂ ਕਰਵਾਇਆ ਕਿ ਅਨਨੋਨ ਪਰਸਨ ਦੀ ਕਿਸੇ ਵੀ ਗੱਲ 'ਚ ਨਹੀਂ ਆਉਣਾ, ਸੋ ਆਪਣੇ ਅਕੋਰਡਿੰਗ ਜਿਹੜਾ ਵਾ ਉਹ ਚੱਲਣਾ ਹੈ।
ਅੱਜ ਬਿਆਸ ਸਕੂਲ ਤੋਂ ਜਿਹੜੀ ਪੁਲਿਸ ਦੇ ਸਾਂਝ ਕੇਂਦਰ ਜਿਹੜੇ ਐਸਟੈਬਲਿਸ਼ ਕੀਤੇ ਗਏ ਨੇ ਪਿੰਡਾਂ ਦੇ ਵਿੱਚ, ਉਹਨਾਂ ਦੀ ਹੈਲਪ ਦੇ ਨਾਲ, ਜਿਹੜਾ ਬਿਆਸ ਦੇ ਵਿੱਚ ਸਾਂਝ ਕੇਂਦਰ ਹੈ ਪੁਲਿਸ ਦਾ, ਪੰਜਾਬ ਪੁਲਿਸ ਦਾ, ਉਹਨਾਂ ਦੀ ਹੈਲਪ ਦੇ ਨਾਲ ਸਕੂਲ ਦੇ ਵਿੱਚ ਇੱਕ ਸਾਈਕਲ ਰੈਲੀ ਬੱਚਿਆਂ ਦੀ ਹੈਲਪ ਦੇ ਨਾਲ ਕੱਢੀ ਗਈ ਹੈ ਔਰ ਇਹ ਸਾਰੇ ਪਿੰਡ ਬਿਆਸ ਦੇ ਵਿੱਚ ਗਲੀਆਂ-ਗਲੀਆਂ ਦੇ ਵਿੱਚ ਗਈ ਹੈ, ਜਿਸ ਦੇ ਨਾਲ ਇੱਕ ਸੰਦੇਸ਼ਾ ਦਿੱਤਾ ਗਿਆ ਹੈ ਕਿ ਆਪਾਂ ਸੁਸਾਇਟੀ ਨੂੰ ਕਿੱਦਾਂ ਨਸ਼ਾ ਮੁਕਤ ਕਰਨਾ ਹੈ। ਔਰ ਇਹ ਜਿਹੜੀ ਰੈਲੀ ਕੱਢੀ ਗਈ, ਉਹ ਸਰਦਾਰ ਵੱਲਭ ਭਾਈ ਪਟੇਲ ਦੀ ਜੈਯੰਤੀ ਦੇ ਸਬੰਧ ਦੇ ਵਿੱਚ ਕੱਢੀ ਗਈ ਹੈ ਔਰ ਇਹਦੇ ਨਾਲ ਪਿੰਡ ਵਾਸੀਆਂ ਦੇ ਵਿੱਚ ਇੱਕ ਚੰਗਾ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਸਾਰਿਆਂ ਨੇ ਇਸ ਨੂੰ ਚੰਗਾ ਕਦਮ ਦੱਸਿਆ ਹੈ।